ਸੰਗਤ ਜੀ, ਅੱਜ 2 ਅਕਤੂਬਰ ਹੈ, ਦੁਸ਼ਹਿਰੇ ਵਾਲਾ ਦਿਨ ਹੈ, ਰਾਤ ਦੇ 9, 9:30 ਹੋ ਰਹੇ ਆ। PGI ਤੋਂ ਅਧਮਰੀ ਹਾਲਤ ਦੇ ਵਿੱਚ ਬਲਦੇਵ ਸਿੰਘ ਨੂੰ ਲੈ ਕੇ ਆਏ ਆ। 5 ਦਿਨ ਤੋਂ PGI ਦੇ ਵਿੱਚ ਮਰਨ ਕੰਢੇ ਪਿਆ ਸੀਗਾ। ਇਹ ਸਾਡੇ ਹਸਪਤਾਲਾਂ 'ਚ ਹਾਲਾਤ ਹੋ ਜਾਂਦੇ ਆ। ਤੁਹਾਡੇ ਤੋਂ ਹੱਥ ਜੋੜ ਕੇ ਬਾਰ-ਬਾਰ ਬੇਨਤੀਆਂ ਕਿ ਕਰਦੇ, ਕਿਰਪਾ ਕਰਕੇ ਵੀਡੀਓ ਤੇ ਸਾਂਝਾ ਕਰ ਦਿਆ ਕਰੋ। ਤੁਸੀਂ ਸਿੱਧਾ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗ ਕਰਦੇ ਹੋ। ਕਿੱਥੇ ਖੜ੍ਹੇ ਆ? Serve Humanity ਆਸ਼ਰਮ ਜਿਹੜਾ ਚੱਲਦਾ ਹੈ, ਉਮੀਦਾਂ ਦਾ ਘਰ, ਖਰੜ ਦੇ ਲਾਗੇ ਪਿੰਡ ਮਦਨਹੇੜੀ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਜਿੱਥੇ ਸੰਗਤ ਦੇ ਵੱਲੋਂ ਸਾਰੀ ਸੇਵਾਵਾਂ ਨਿਸ਼ੁਲਕ ਮੁਫਤ ਚੱਲਦੀਆਂ ਨੇ, ਉੱਥੇ ਖੜ੍ਹੇ ਆ। ਐਦਾਂ ਦਾ ਪੇਸ਼ੈਂਟ ਦਾ ਇਲਾਜ ਉੱਥੇ ਹੁੰਦਾ ਹੈ। ਬਲਦੇਵ, ਲੱਤ ਹਿਲਾ ਕੇ ਦਿਖਾਈਂ ਮਾੜੀ ਜਿਹੀ।
ਨਹੀਂ ਹਿਲਦਾ ਜੀ।
ਤੂੰ ਜ਼ੋਰ ਲਾ ਲਾ।
ਬਿਲਕੁਲ ਨਹੀਂ।
ਬਿਲਕੁਲ ਨਹੀਂ ਹਿਲਦੀ। ਬਾਈ, ਜ਼ੋਰ ਲਾ ਲਵੇ, 1 ਇੰਚ ਵੀ ਲੱਤ ਨਹੀਂ ਹਿਲਾ ਸਕਦਾ। ਯਾਦ ਰੱਖਿਓ, ਅੱਜ 2 ਤਰੀਕ ਹੈ, ਤੁਹਾਡੇ ਨਾਲ ਇਹ ਮਹੀਨੇ ਤੱਕ ਵੀਡੀਓ ਸਾਂਝਾ ਕਰਾਂਗੇ। ਤੁਰਦਾ ਫਿਰਦਾ ਨਾ ਕਰਤਾ ਉਸ ਅਕਾਲ ਪੁਰਖ ਦੀ, ਅਕਾਲ ਪੁਰਖ ਦੀ ਭੈ ਪਾਵਨੀ 'ਚ ਰਹਿ ਕੇ ਵਾਅਦਾ ਕਰ ਰਹੇ ਤੁਹਾਡੇ ਨਾਲ।
बोलना पड़ेगा कि खाना खाने के लिए।
ਸੰਗਤ ਜੀ, ਯਾਦ ਰੱਖਿਓ, ਤੁਹਾਡੇ ਤੋਂ ਬੇਨਤੀਆਂ ਕਰ ਰਹੇ ਹਾਂ ਕਿ ਕਿਰਪਾ ਕਰਕੇ ਸਾਡੇ ਨਾਲ ਜ਼ਰੂਰ ਸੇਵਾ ਦੇ ਵਿੱਚ ਹਿੱਸਾ ਜੁੜੋ, ਨਾਲ ਸਹਿਯੋਗ ਕਰਿਆ ਕਰੋ ਪਲੀਜ਼।
नीचे आइए खाना खाने।
ਹੱਥ ਜੋੜ ਕੇ ਬੇਨਤੀਆਂ ਕਰਦੇ ਹਾਂ, ਤੁਸੀਂ ਸਿੱਧਾ ਵੀਡੀਓ ਸਾਂਝਾ ਕਰਦੇ ਹੋ ਬਾਈ, ਪਤਾ ਕਿੰਨੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਇਹ ਹਿੱਸਾ ਪਾ ਦੇਣਾ, ਤੁਹਾਨੂੰ ਅਹਿਸਾਸ ਵੀ ਨਹੀਂ ਹੁੰਦਾ। ਤੁਹਾਡਾ ਕੁਝ ਜਾਂਦਾ ਨਹੀਂ ਹੈ, ਸਿਰਫ ਸ਼ੇਅਰ ਦੱਬਣਾ ਹੁੰਦਾ ਬਾਈ। ਤੁਹਾਡੇ ਕੋਲ ਸਾਰੇ WhatsApp ਤੋਂ ਲੈ ਕੇ Instagram, YouTube, Facebook, ਹਰ ਸੋਸ਼ਲ ਮੀਡੀਆ ਤੇ ਤੁਹਾਨੂੰ ਇਹ ਵੀਡੀਓਜ਼ ਮਿਲ ਰਹੇ ਨੇ। ਤੁਹਾਡੇ ਤੋਂ ਇਹੀ ਉਮੀਦ ਕਰਦੇ ਕਿ ਵੀਡੀਓ ਸਾਂਝਾ ਕਰ ਦਿਓ ਬਾਈ। ਐਦਾਂ ਦੇ ਮਰੀਜ਼ ਹਸਪਤਾਲਾਂ ਦੇ ਵਿੱਚ, ਫਲਾਈਓਵਰਾਂ ਥੱਲੇ, ਸੜਕਾਂ ਤੇ, ਜਿੱਥੇ ਮਰਜ਼ੀ ਪਏ ਆ, ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹਨਾਂ ਲੋਕਾਂ ਤੱਕ ਪਹੁੰਚਾਓ ਸਾਡੇ ਵੀਡੀਓ, ਬਹੁਤ ਸਾਂਝੇ ਕਰਨ ਦੀ ਉਮੀਦ ਹੈ। ਬਲਦੇਵ ਸਿੰਘ ਦੀ ਹਾਲਤ ਬਹੁਤ ਖਰਾਬ ਹੈ, ਨਾਜ਼ੁਕ ਹੈ, ਲੇਕਿਨ ਸਾਨੂੰ ਪੂਰੀ ਉਮੀਦ ਹੈ ਇਹਦੀ ਜ਼ਿੰਦਗੀ ਬਚਾਉਣ ਦੇ ਵਿੱਚ ਸਫਲ ਰਹਾਂਗੇ। ਬਹੁਤ ਭਿਆਨਕ ਭਿਆਨਕ ਹਾਲਾਤ ਦੇ ਵਿੱਚ ਮਰੀਜ਼ ਆਉਂਦੇ ਹੈ। 2 ਦਿਨ ਤੱਕ ਉੱਤਰ ਪ੍ਰਦੇਸ਼ ਤੋਂ ਪੇਸ਼ੈਂਟ ਆ ਰਿਹਾ ਹੈ, 2 ਦਿਨ ਤੱਕ ਹੀ ਇੱਕ ਕਸ਼ਮੀਰ ਤੋਂ ਪੇਸ਼ੈਂਟ ਆ ਰਿਹਾ, ਕਸ਼ਮੀਰ ਦੇ ਉਹ ਬਹਿਣ ਖੂੰਜੇ ਤੋਂ, ਜਿੱਥੇ ਬਹੁਤ ਜ਼ਿਆਦਾ ਬਰਫ਼ ਪੈਂਦੀ ਹੈ, 6-6, 8-8 ਫੁੱਟ, ਉੱਥੋਂ ਪੇਸ਼ੈਂਟ ਆ ਰਿਹਾ ਹੈ। ਬਲਦੇਵ ਸਿੰਘ ਦੀ ਹਾਲਤ ਹਲੇ ਖਰਾਬ ਹੈ, ਇਹਨੂੰ ਨਵ੍ਹਾਉਣ ਲੱਗਦੇ ਆ ਕਿਉਂਕਿ PGI ਦੇ ਵਿੱਚ ਬਹੁਤ ਸਾਰੇ ਬੈਕਟੀਰੀਆ ਔਰ ਇੱਦਾਂ ਦੇ ਜੀਵ ਜੰਤੂਆਂ ਨਾਲ ਲੱਦਿਆ ਪਿਆ ਹੋਣਾ, ਮਲ ਮੂਤਰ ਨਾਲ ਲਿਬੜਿਆ ਪਿਆ ਜੀ। ਇਹਨਾਂ ਹਾਲਾਤਾਂ ਦੇ ਵਿੱਚ ਸੇਵਾਵਾਂ ਚੱਲਦੀਆਂ, ਜ਼ਰੂਰ ਸਾਡੇ ਨਾਲ ਸਹਿਯੋਗ ਕਰੋ। ਤੁਹਾਨੂੰ ਲੈ ਕੇ ਚੱਲਦੇ ਅੰਦਰ। ਆ ਪੂਰਾ ਇੱਕ ਆਸ਼ਰਮ ਬਣਿਆ ਹੋਇਆ, ਪੂਰਾ ਚਾਰ ਮੰਜ਼ਲੀ ਉੱਪਰ ਤੱਕ, ਹੈ ਨਾ। ਲੇਕਿਨ ਜੇ ਤੁਸੀਂ ਅੱਗੇ ਸੁਨੇਹੇ ਪਹੁੰਚਾਓਗੇ ਕਿ ਮੋਹਾਲੀ ਦੇ ਵਿੱਚ ਐਦਾਂ ਦਾ ਆਸ਼ਰਮ ਹੈ ਜਿੱਥੇ ਸਾਰੀ ਸੇਵਾਵਾਂ ਮੁਫਤ ਚੱਲਦੀਆਂ, ਤਾਂ ਹੀ ਲੋਕ ਸਾਨੂੰ ਫੋਨ ਕਰ ਸਕਦੇ ਹੈ। ਆਪਣੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਨਾ ਭੁੱਲਿਓ। ਬਹੁਤ ਭੈਣਾਂ ਨੇ, ਬਹੁਤ ਬਜ਼ੁਰਗ ਹੈ, ਬਹੁਤ ਪੇਸ਼ੈਂਟ ਨੇ, ਤਰ੍ਹਾਂ ਤਰ੍ਹਾਂ ਦੇ, ਹੱਥ ਨਹੀਂ ਚੱਲਦੇ, ਪੈਰ ਨਹੀਂ ਚੱਲਦੇ। ਸਾਡੇ ਕੋਲ ਆਇਆ ਕਰੋ, ਜੁੜਿਆ ਕਰੋ। ਬਿਲਕੁਲ ਖਰੜ ਦੇ ਲਾਗੇ, ਜ਼ਿਲ੍ਹਾ ਮੋਹਾਲੀ ਦੇ ਵਿੱਚ ਇਹ ਪਿੰਡ ਮਦਨਹੇੜੀ ਹੈ ਨਾ, ਉੱਥੇ ਆ। ਇਹੀ ਉਮੀਦ ਕਰਦੇ ਹਾਂ ਵੀਡੀਓ ਸਾਂਝਾ ਕਰੋਗੇ ਔਰ ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। Waheguru ji ਕਾ ਖਾਲਸਾ, waheguru ji ਕੀ ਫਤਿਹ।